ਮਾਰ ਦਿੱਤਾ ਗਿਆ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ। ਅਸੀਂ ਉਹਦਾ ਇਨਸਾਫ ਚਾਹੁੰਦੇ ਹਾਂ। ਉਹਨਾਂ ਦੇ ਭੈਣਾਂ ਕਿਵੇਂ ਵਿਲਕਦੀਆਂ, ਸਾਡੇ ਕਿਸਾਨਾਂ ਤੇ ਕਿਉਂ ਅੱਤਿਆਚਾਰ ਕੀਤਾ ਜਾ ਰਿਹਾ? ਇਹ ਬਹੁਤ ਜ਼ਿਆਦਾ ਬੋਲਦਾ ਕਿ ਮੈਂ ਕਿਸਾਨ ਦਾ ਪੁੱਤ, ਕਿਸਾਨ ਦਾ ਪੁੱਤ ਹੈ ਹੀ ਨਹੀਂ ਲੱਗਦਾ। ਅਸੀਂ ਇਹਨੂੰ ਸੀਟਾਂ ਦੇ ਕੇ ਜਿਤਾਇਆ, ਉਦੋਂ ਕਹਿੰਦਾ ਮੈਂ ਆਮ ਬੰਦਾ, ਹੁਣ ਆਮ ਨਹੀਂ ਤੇ ਖਾਸ ਬੰਦਾ। ਇੰਨੀਆਂ ਚੀਜ਼ਾਂ ਕਿ ਸਾਡੇ ਕਿਸਾਨਾਂ ਦਾ ਬੁਰਾ ਹਾਲ, ਸਾਡੇ ਟਰੈਕਟਰ ਪਾੜ ਦਿੱਤੇ, ਲੰਗਰ ਉੱਥੇ ਇੰਨਾ ਵਰਤ ਰਿਹਾ ਸੀ, ਉਹਦਾ ਨੁਕਸਾਨ ਕੀਤਾ, ਭਾਂਡੇ ਤੋੜਤੇ, ਇਹਨਾਂ ਨੂੰ ਕੀ ਹੱਕ ਵਾ? ਜਿਹੜੀ ਹਰਿਆਣਾ ਸਰਕਾਰ ਸਾਡੇ ਪੰਜਾਬ ਦੇ ਹੱਦ ਦੇ ਵਿੱਚ ਆਣ ਕੇ ਗੋਲੀਆਂ ਚਲਾ ਰਹੀ, ਇਹ ਸਾਡੀ ਸਰਕਾਰ ਕੀ ਕਰਦੀ ਪਈ ਆ? ਇਹ ਸਰਕਾਰ ਨੂੰ ਪਤਾ ਨਹੀਂ ਕਿ ਸਾਡੇ ਪੰਜਾਬ ਦੇ ਵਿੱਚ ਵੜਦੇ ਪਏ, ਸਾਡੇ ਘਰ ਵਿੱਚ ਕੋਈ ਆ ਕੇ ਬਾਹਰੋਂ ਬੰਦਾ ਵੜਿਆ, ਅਸੀਂ ਉਹਨੂੰ ਕਿਵੇਂ ਵੜਨ ਦੇਵਾਂਗੇ? ਇਹਨਾਂ ਸਰਕਾਰਾਂ ਨੂੰ ਕੁਝ ਨਹੀਂ ਪਤਾ ਕਿ ਸਾਡਾ ਕੀ ਬਣ ਰਿਹਾ। ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਬਸ ਬਸ ਹੈਗੀ, ਸਾਡੀ ਕੁਰਸੀ ਕਾਇਮ ਰਵੇ। ਸਰਕਾਰਾਂ ਸਾਡਾ ਆਮ ਬੰਦੇ ਦਾ ਕੋਈ ਬਣ ਨਹੀਂ ਰਿਹਾ ਕੁਝ ਵੀ ਅਜੇ। ਤੇ ਸਾਡੀਆਂ ਸਰਕਾਰਾਂ ਇਹ ਸੁੱਤੀਆਂ ਹੋਈਆਂ ਵਾ, ਇਹਨਾਂ ਨੂੰ ਜਾਗਣਾ ਚਾਹੀਦਾ। ਜਿਹੜੇ ਆਪਣੇ ਹੈਗੇ ਆ ਦੁਕਾਨਦਾਰ ਆ, ਉਹ ਵੀ ਸਾਨੂੰ ਕਹਿੰਦੇ ਕਿਸਾਨ ਵਿਹਲੇ ਆ, ਆਣ ਕੇ ਇੱਕ ਦਿਨ ਖੜੇ ਹੋ ਕੇ ਵੇਖੋ ਕਿਸਾਨ ਵਿਹਲੇ। ਜੇ ਕਿਸਾਨ ਅੰਨਦਾਤਾ ਵਾ, ਜੇ ਕਿਸਾਨ ਤੇ ਕੋਈ ਅੰਨਦਾਤਾ ਨਾ ਹੋਊ, ਤੁਸੀਂ ਖਾਓਗੇ ਕਿੱਥੋਂ? ਤੁਹਾਡੇ ਪੀਜ਼ੇ ਬਰਗਰ ਕਿੱਥੋਂ ਚੱਲਣਗੇ? ਇਹ ਸਾਡੇ ਵਾਸਤੇ ਸਾਨੂੰ ਵਿਹਲੇ ਵਿਹਲੇ ਕਹੀ ਜਾਂਦੇ, ਜਿਹੜਾ ਵਿਹਲਾ ਕਹਿੰਦਾ ਉਹ ਇੱਕ ਆਣ ਕੇ ਤੇ ਵੇਖੇ ਤੇ ਫਸਲ ਬੀਜ ਕੇ ਦਿਖਾਵੇ ਸਾਨੂੰ, ਇਹ ਕਿੱਥੇ ਫਸਲ ਬੀਜਣੀ ਆ? ਜੇ ਸਾਡੀਆਂ ਨਸਲਾਂ ਕਣਕਾਂ ਕੋਈ ਘਰ ਨਾ ਰਹੀ ਤੇ ਇਹ ਕੀ ਖਾਣਗੇ? ਇਹ ਗਮਲਿਆਂ 'ਚ ਤੇ ਕਣਕ ਉਗਾਉਣੋਂ ਹੀ ਰਹੇ ਆ ਕਿ ਗਮਲਿਆਂ 'ਚ ਕਣਕ ਉਗਾ ਕੇ ਖਾਣਗੇ। ਅਸੀਂ ਕਿਸਾਨ ਹੀ ਕਣਕ ਉਗਾਊਗਾ ਤੇ ਖਾਏਗਾ। ਅਸੀਂ ਸਰਕਾਰਾਂ ਨੂੰ ਚਾਹੁੰਦੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਉਹ ਸ਼ੁਭਕਰਨ ਨੂੰ ਇਨਸਾਫ ਦਿਵਾਇਆ ਜਾਵੇ।
ਸਰਕਾਰ ਮੰਨੇ ਚਾਹੇ ਨਾ ਮੰਨੇ, ਸਰਕਾਰ ਨੇ ਤਾਂ ਸਾਡੀਆਂ ਅੱਜ ਤੋਂ 2 ਸਾਲ ਪਹਿਲਾਂ ਵੀ ਗੱਲਾਂ ਮੰਨੀਆਂ ਸੀ, ਮੰਗਾਂ ਸਾਡੀਆਂ ਮੰਨੀਆਂ ਸੀ, ਲੇਕਿਨ ਸਰਕਾਰ ਜਿਹੜੀ ਬਿਲਕੁਲ ਫਰਾਡ ਸਰਕਾਰ ਆ, ਮੋਦੀ ਸਰਕਾਰ ਜਿਹੜੀ ਆ, ਮੰਗਾਂ ਤੇ ਇਸ ਕਰਕੇ ਉਦੋਂ ਮੰਨ ਲਈਆਂ ਸੀ ਵੀ ਇਹਨਾਂ ਨੂੰ ਇੱਕ ਵਾਰ ਤਿੱਤਰ ਬਿੱਤਰ ਇੱਥੋਂ ਕਰ ਲਈਏ, ਲੇਕਿਨ ਇਹ ਮਿੱਤਰਾ ਪੰਜਾਬ ਆ, ਇਹ ਇਦਾਂ ਗੱਲ ਨਹੀਂ ਬਣਨੀ। 2 ਸਾਲ ਵੇਟ ਕਰਨ ਦੇ ਬਾਅਦ ਅੱਜ ਸਾਨੂੰ ਮਜਬੂਰ ਹੋ ਕੇ ਪੰਜਾਬ ਤੋਂ ਫੇਰ ਜਾ ਕੇ ਬਾਰਡਰਾਂ ਤੇ ਬਹਿਣਾ ਪਿਆ। ਔਰ ਤੁਸੀਂ ਦਲਜੀਤ ਸਿੰਘ ਖਾਲਸਾ ਨੇ ਦੱਸ ਹੀ ਦਿੱਤਾ ਵੀ ਸਾਡਾ ਐਡਾ ਵਧੀਆ ਸਰਕਾਰ ਨੇ ਜਿਹੜਾ ਸਵਾਗਤ ਕੀਤਾ ਵਾ, ਪਰ ਇਹ ਸ਼ਾਇਦ ਇਹਨਾਂ ਨੂੰ ਭੁਲੇਖਾ ਵਾ ਵੀ ਇਹ ਬਿਹਾਰ ਆ। ਇਹ ਮਿੱਤਰਾ ਬਿਹਾਰ ਨਹੀਂ ਆ, ਇਹ ਪੰਜਾਬ ਆ। ਇਹ ਮੁਗਲਾਂ ਦੇ ਟਾਈਮ ਤੋਂ ਲੜਦੇ ਆਏ ਆ। ਇਹ ਤੁਸੀਂ ਸਮਝ ਲਿਆ ਵੀ ਸ਼ਾਇਦ ਅਮਰੀਕਾ ਕੈਨੇਡਾ ਚਲ ਗਏ ਆ। ਇੱਕ ਸਿੰਘ ਵੀ ਰਹਿ ਗਿਆ ਪੰਜਾਬ ਦੇ ਵਿੱਚ, 1.25 ਲੱਖ ਨਾਲ ਉਹ ਲੜਨ ਵਾਲਾ ਵਾ। ਇਹ ਕਰਕੇ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਸਿਰਫ ਸਾਡੇ ਹੱਥ ਜਿਹੜੇ ਆ ਉਹ ਸਾਡੇ ਪ੍ਰਧਾਨਾਂ ਨੇ ਬੰਨ੍ਹੇ ਆ। ਜਿੱਦਣ ਸਾਡਾ ਪ੍ਰਧਾਨਾਂ ਨੇ ਐਲਾਨ ਕਰਤਾ, ਜਿੰਨੇ ਮਰਜ਼ੀ ਬੈਰੀਅਰ ਤੁਸੀਂ ਕਰ ਲਓ, ਅਸੀਂ ਤੋੜਾਂਗੇ। ਪਹਿਲੇ ਦਿਨ ਦੀ ਤੁਹਾਨੂੰ ਮੈਂ ਗੱਲ ਦੱਸ ਦੇਣਾ ਚਾਹੁੰਦਾ ਵਾਂ, ਅਸੀਂ ਬਿਲਕੁਲ ਖਾਲੀ ਹੱਥ ਹਾਂ। ਖਾਲੀ ਹੱਥ ਦੇ ਹੋਣ ਦੇ ਬਾਵਜੂਦ ਵੀ ਸਰਕਾਰਾਂ ਲੜੇ ਆਂ। 250-300 ਬੰਦਾ ਹੀ ਦਰਿਆ ਪਾਰ ਕਰਕੇ ਅਗਲੇ ਪਾਰ ਲੰਘ ਗਏ ਹਾਂ, ਪਰ ਸਾਡੀ ਵਾਹ ਪੇਸ਼ ਕੋਈ ਨਹੀਂ ਜਾਂਦੀ, ਕਿਉਂਕਿ ਅਸੀਂ ਖਾਲੀ ਹੱਥ ਹਾਂ। ਅੱਜ ਸਾਡੇ ਕੋਲ ਜਿਹੜਾ ਪ੍ਰਬੰਧ ਆ, ਸਾਡੇ ਕੋਲ ਪੂਰਾ ਵਾ। ਸਿਰਫ ਅਸੀਂ ਜਿਹੜਾ ਐਲਾਨ ਜਿਹੜਾ ਵਾ, ਉਹ ਸਿਰਫ ਪੰਧੇਰ ਸਾਹਿਬ ਜਿੱਦਾਂ ਐਲਾਨ ਕਰਤਾ, ਜਿੰਨੀਆਂ ਮਰਜ਼ੀ ਗੋਲੀਆਂ ਮਾਰ ਲੇ, ਦਿੱਲੀ ਇਹਨਾਂ ਨੂੰ ਜਾ ਕੇ ਵਿਖਾ ਦਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਹਰਿਆਣੇ ਦੇ ਸਰਕਾਰ ਨੇ ਕੋਈ ਬੰਦੀ ਬਣਾ ਕੇ ਰੱਖੇ ਕਿਸਾਨ, ਜਿਸ ਤਰ੍ਹਾਂ ਇੱਕ ਪਿੱਛੇ ਸਾਹਮਣੇ ਆਇਆ, ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ?
ਵੇਖੋ ਜੀ, ਬਹੁਤ ਮਾੜੀ ਗੱਲ ਆ। ਅਸਲ ਦੇ ਵਿੱਚ ਸਰਕਾਰ ਨੇ ਬੰਦੀ ਨਹੀਂ ਬਣਾਏ, ਉਹ ਆਰਐਸਐਸ ਨੇ ਬੰਦੀ ਬਣਾਏ ਆ। ਆਰਐਸਐਸ ਸਾਡੇ ਨੌਜਵਾਨਾਂ ਨੂੰ ਇੰਨੇ ਗਲਤ ਇਸ਼ਾਰੇ ਕਰਦੀ ਆ, ਕਿਸਾਨਾਂ ਨੂੰ ਇੰਨੇ ਗਲਤ ਇਸ਼ਾਰੇ ਕਰਦੀ ਆ। ਕਿਸਾਨ ਜਦੋਂ ਫਿਰ ਉਹਦਾ ਵਿਰੋਧ ਕਰਦੇ ਆ, ਉਧਰੋਂ ਫਿਰ ਜਿਹੜਾ ਸਵਾਗਤ ਹੁੰਦਾ ਵਾ, ਉਹ ਓਰੀਜਨਲ ਗੋਲੀਆਂ ਦੇ ਨਾਲ ਹੁੰਦਾ ਵਾ। ਅਸਲ ਦੇ ਵਿੱਚ ਇਹ ਨੇ ਸਰਦਾਰਾਂ ਨੂੰ, ਸਿੱਖਾਂ ਨੂੰ ਮਾਰਨਾ ਚਾਹੁੰਦੇ ਨੇ, ਹੋਰ ਗੱਲ ਕੋਈ ਨਹੀਂ ਹੈਗੀ। ਜਿੱਦਣ ਸਾਡੇ ਕੋਲ ਜ਼ਮੀਨਾਂ ਖੋਹੀਆਂ ਗਈਆਂ ਤੇ ਅਸਲ ਦੇ ਵਿੱਚ ਪਬਲਿਕ ਨੂੰ ਪਤਾ ਉਦਣ ਲੱਗਣਾ ਵਾ, ਉਦਣ ਪਤਾ ਲੱਗਣਾ ਵੀ ਜਿੱਦਣ ਸਾਡੇ ਗੰਢੇ ਸਾਡੇ ਕੋਲ 5 ਰੁਪਏ ਕਿਲੋ ਲੈ ਕੇ 200 ਰੁਪਏ ਕਿਲੋ ਇਹਨਾਂ ਨੇ ਵੇਚੇ, ਫਿਰ ਪਤਾ ਲੱਗਣਾ ਵੀ ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਆ, ਇਹ ਸਾਰੇ ਸੰਸਾਰ ਦੀ, ਇੱਕ ਗਰੀਬ ਤੋਂ ਲੈ ਕੇ ਅਮੀਰ ਤੱਕ ਸਾਰਿਆਂ ਦੀ ਲੜਾਈ ਹੈ।
ਦੇਖੋ ਜੀ, ਦਲਜੀਤ ਸਿੰਘ ਖਾਲਸਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੇਰੇ ਨਾਲ ਨੇ ਸਾਡੇ ਪ੍ਰਧਾਨ ਸਤਨਾਮ ਸਿੰਘ ਧਾਰੜ। ਸੋ ਅੱਜ ਮੋਦੀ, ਖੱਟੜ, ਅਮਿਤ ਸ਼ਾਹ ਤੇ WTO, ਇਹਨਾਂ ਦੇ ਅਸੀਂ ਅਰਥੀ ਫੂਕ ਜਿਹੜਾ ਮੁਜ਼ਾਹਰਾ ਵਾ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਕਰਨ ਜਾ ਰਹੇ ਹਾਂ। ਸੋ ਇਹ ਇਕੱਲਾ ਜੰਡਿਆਲਾ ਗੁਰੂ ਨਹੀਂ, ਪੰਜਾਬ ਦੇ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਅੱਜ ਜਿਹੜੇ ਆ ਇਹ ਅਰਥੀ ਫੂਕ ਮੁਜ਼ਾਹਰੇ ਜਿਹੜੇ ਉਹ ਕੀਤੇ ਜਾ ਰਹੇ ਆ। ਉਹਦੇ ਨਾਲ ਨਾਲ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਵੀ ਦੇਊ ਕੱਦ ਜਿਹੜੇ ਪੁਤਲੇ ਆ ਉਹ ਫੂਕੇ ਜਾਣਗੇ। ਸੋ ਰੋਸ ਆ ਜੀ ਪੂਰਾ, ਜਿਹੜਾ 13-14 ਦਿਨਾਂ ਤੋਂ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਮੋਦੀ ਖੱਟੜ ਸਰਕਾਰ ਵੱਲੋਂ। ਭਾਰੀ ਗੋਲਾਬਾਰੀ ਜਿਹੜੀ ਆ ਉਹ ਉਦਣ ਤੋਂ ਲਗਾਤਾਰ ਜਾਰੀ ਆ। ਗੋਲੀਆਂ ਦੇ ਨਾਲ ਜਿਹੜਾ ਵਾ ਉਹ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ ਇੱਕ ਨੌਜਵਾਨ 23 ਸਾਲ ਦਾ, ਆਪ ਸਭ ਨੇ ਵੇਖਿਆ ਸੋਸ਼ਲ ਮੀਡੀਆ ਦੇ ਉੱਤੇ ਕਿ ਸ਼ੁਭ ਕਰਮਨ ਸਿੰਘ, ਬਿਨਾਂ ਮਾਂ-ਬਾਪ ਦੇ ਬੱਚਾ ਜਿਹੜਾ ਵਾ, ਉਹਨੂੰ ਗੋਲੀ ਦੇ ਨਾਲ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ।
ਹੁਣ ਤੱਕ ਕਿੰਨੇ ਕਿਸਾਨ ਸ਼ਹੀਦ ਹੋ ਗਏ ਤੇ ਕਿੰਨੇ ਜ਼ਖਮੀ ਹੈਗੇ ਆ?
ਜੀ, ਲਗਭਗ ਜਿਹੜੇ ਆ ਉਹ ਚਾਰ ਤੋਂ ਪੰਜ ਕਿਸਾਨ ਜਿਹੜੇ ਉਹ ਸ਼ਹੀਦ ਹੋ ਗਏ ਨੇ। ਔਰ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਹਰਿਆਣਾ ਪੁਲਿਸ ਪ੍ਰਸ਼ਾਸਨ ਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ 25 ਤੋਂ 26 ਟਰੈਕਟਰ ਤੇ ਗੱਡੀਆਂ ਜਿਹੜੀਆਂ ਵਾ, ਉਹਨਾਂ ਦੀ ਭੰਨ ਤੋੜ ਜਿਹੜੀ ਆ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ।
ਇਹ ਕਿੰਨਾ ਕੁ ਖਰਚਾ ਤੁਹਾਡੇ ਹਿਸਾਬ ਨਾਲ, ਕਿੰਨਾ ਕੁ ਲਾਗਤ ਲੱਗ ਜੂਗੀ, ਜਿੰਨਾ ਖਰਚਾ, ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਹੁਣ ਤੱਕ?
ਜੀ ਵੇਖੋ ਜੀ, ਖਰਚਾ ਜਿਹੜਾ ਵਾ ਉਹਨੂੰ ਬਿਆਨ ਨਹੀਂ ਅਸੀਂ ਕਰ ਸਕਦੇ। ਬਹੁਤ ਹੀ ਜ਼ਿਆਦਾ ਵੱਡੀ ਭੰਨ ਤੋੜ ਜਿਹੜੀ ਕੀਤੀ ਗਈ ਆ ਗੁੰਡਾਗਰਦੀ ਦੇ ਰੂਪ ਦੇ ਵਿੱਚ। ਕਿਸਾਨ ਸ਼ਾਂਤਮਈ ਤਰੀਕੇ ਨਾਲ ਜਿਹੜੇ ਬੈਠੇ ਨੇ, ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਸ਼ੰਭੂ ਬਾਰਡਰ ਦੇ ਉੱਤੇ 21 ਤਰੀਕ ਨੂੰ ਗੁਰੂ ਸਾਹਿਬ ਦੀ ਬਾਣੀ ਜਿਹੜੀ ਚੱਲ ਰਹੀ ਸੀ, ਜਪਜੀ ਸਾਹਿਬ ਦੇ ਪਾਠ, ਸ਼ਾਂਤਮਈ ਤਰੀਕੇ ਦੇ ਨਾਲ ਸੰਗਤ ਬੈਠ ਕੇ ਸਟੇਜ ਦੇ ਕੋਲ ਪਾਠ ਸੁਣ ਰਹੀ ਸੀ। ਉਦੋਂ ਵੀ ਜਿਹੜਾ ਵਾ 15 ਤੋਂ 20 ਗੋਲੇ ਅੱਥਰੂ ਗੈਸ ਦੇ ਜਿਹੜੇ ਆ ਉਹ ਸੁੱਟੇ ਗਏ ਆ। ਔਰ ਪ੍ਰਸ਼ਾਸਨ ਜਿਹੜਾ ਵਾ, ਹਰਿਆਣਾ ਪ੍ਰਸ਼ਾਸਨ, ਉਹਨਾਂ ਨੇ ਇਹ ਵੀ ਨਹੀਂ ਵੇਖਿਆ ਕਿ ਮੀਡੀਆ ਦੀਆਂ ਵੈਨਾਂ ਖੜੀਆਂ ਨੇ ਜਾਂ ਮੈਡੀਕਲ ਸਹੂਲਤ ਵਾਲੀਆਂ ਵੈਨਾਂ ਜਿਹੜੀਆਂ ਉਹ ਖੜੀਆਂ ਨੇ, ਫ੍ਰੀ ਮੈਡੀਕਲ ਸਹੂਲਤ ਦੀਆਂ। ਕਿਸਾਨਾਂ ਦੇ ਇਲਾਜ ਹੋ ਰਹੇ ਸੀ, ਜ਼ਖਮੀ ਕਿਸਾਨਾਂ ਦੇ, ਔਰ ਉਹਨਾਂ ਵੈਨਾਂ ਦੇ ਉੱਤੇ ਵੀ ਜਿਹੜਾ ਵਾ ਉਹ ਡਰੋਨ ਦੇ ਰਾਹੀਂ ਗੋਲਾਬਾਰੀ ਜਿਹੜੀ ਉਹ ਕੀਤੀ ਗਈ।
ਹਾਂ ਭਾਜੀ।